ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਜਦੋਂ ਅਸੀਂ ਇਹ ਐਪੀਸੋਡ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ charanjit Singh Channi ਹੋਰਾਂ ਨੂੰ ਲੋਕ ਸਭਾ ਵੱਲੋਂ, ਦੇਸ਼ ਵੱਲੋਂ ਇੱਕ ਪੁਰਸਕਾਰ ਦੇਣ ਦਾ ਐਲਾਨ ਕੀਤਾ ਹੈ। ਉਸ ਪੁਰਸਕਾਰ ਦਾ ਨਾਮ ਹੈ ਸੰਸਦ ਰਤਨ ਪੁਰਸਕਾਰ। ਬਹੁਤ ਸਮਾਂ ਪਹਿਲਾਂ ਬਹੁਤ ਸਾਰੇ ਸੰਸਦ ਦਾ ਮੈਂਬਰਾਂ ਨੂੰ ਇਹ ਪੁਰਸਕਾਰ ਦਿੱਤਾ ਜਾਂਦਾ ਹੈ ਤੇ ਇਸ ਦੇਸ਼ ਦੇ ਸਤਾਰਾਂ ਹੋਰ ਵੀ ਸੰਸਦ ਮੈਂਬਰ ਨੇ ਜਿਨ੍ਹਾਂ ਨੂੰ ਇਹ ਪੁਰਸਕਾਰ ਦਿੱਤਾ ਜਾਣਾ ਹੈ। charanjit Singh Channi ਨੂੰ ਇਹ ਪੁਰਸਕਾਰ ਦਾ ਐਲਾਨ ਦੇਸ਼ ਵੱਲੋਂ ਜਦੋਂ ਕੀਤਾ ਜਾਂਦਾ ਹੈ ਤਾਂ ਕੁਦਰਤਨ ਹੈ ਕਿ charanjit Singh Channi ਦੀ ਤਸਵੀਰ ਲੋਕ ਸਭਾ ਮੈਂਬਰ ਵਜੋਂ ਜਾਂ ਉਹਨਾਂ ਦੇ ਵਿਧਾਇਕ ਵਜੋਂ ਜਾਂ ਉਹਨਾਂ ਦੇ ਰਾਜਨੀਤਿਕ ਕੈਰੀਅਰ ਵਜੋਂ ਸਭ ਨੂੰ ਜਾਣਨ ਦੀ ਉਤਸੁਕਤਾ ਜਿਹੜੀ ਉਹ ਹੋ ਜਾਂਦੀ ਹੈ। ਇੱਕ ਆਮ ਬਹੁਤ ਗਰੀਬ ਘਰ ਦੇ ਵਿੱਚੋਂ charanjit Singh Channi ਉੱਠਦੇ ਨੇ। ਖਰੜ ਦੇ ਨੇੜੇ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚੋਂ charanjit Singh Channi ਉੱਠ ਕੇ ਉਹਨਾਂ ਦੇ ਪਿਤਾ ਖਰੜ ਆ ਜਾਂਦੇ ਨੇ। ਖਰੜ ਆ ਕੇ charanjit Singh Channi ਦਾ ਆਪਣਾ ਇੱਕ ਕਾਰੋਬਾਰ ਹੈ ਤੇ ਉਸ ਕਾਰੋਬਾਰ ਦੇ ਚੱਲਦਿਆਂ ਉਹ ਐਮ ਸੀ ਬਣ ਜਾਂਦੇ ਨੇ ਨਗਰ ਕੌਂਸਲ ਖਰੜ ਦੇ, ਦੋ ਵਾਰ ਐਮ ਸੀ ਬਣ ਕੇ ਪ੍ਰਧਾਨ ਬਣ ਜਾਂਦੇ ਨੇ। ਉਹ ਤੋਂ ਬਾਅਦ ਉਹ ਆਪਣੀ ਪੜ੍ਹਾਈ ਵੀ ਨਾਲੋਂ ਨਾਲ ਜਾਰੀ ਰੱਖਦੇ ਨੇ ਤੇ ਇਸ ਦੌਰਾਨ ਉਹ ਆਜ਼ਾਦ ਤੌਰ ਤੇ ਨੇੜੇ ਲੱਗਦੇ ਹਲਕਾ ਚਮਕੌਰ ਸਾਹਿਬ ਤੋਂ ਚੋਣ ਲੜਦੇ ਨੇ ਤੇ ਆਜ਼ਾਦ ਰੂਪ ਵਿੱਚ ਚੋਣ ਲੜ ਕੇ charanjit Singh Channi ਬਹੁਤ ਵੱਡੀਆਂ ਹਸਤੀਆਂ ਨੂੰ ਹਰਾ ਕੇ, ਬੀਬੀ ਸਤਵੰਤ ਕੌਰ ਸੰਧੂ ਕੈਬਨਿਟ ਮੰਤਰੀ ਸਨ ਉਦੋਂ, ਉਹਨਾਂ ਨੂੰ ਹਰਾ ਕੇ ਇੱਕ ਆਜ਼ਾਦ ਰੂਪ ਵਿੱਚ ਚੋਣ ਆ ਜਿਹੜੀ ਉਹ ਜਿੱਤਦੇ ਨੇ। ਰਾਜਨੀਤਿਕ ਕੈਰੀਅਰ ਆ ਜਿਹੜਾ charanjit Singh Channi ਦਾ ਲੈਵਲ ਦੇ ਉੱਤੇ ਉਦੋਂ ਸ਼ੁਰੂ ਹੁੰਦਾ ਹੈ। ਅੱਜ ਜਦੋਂ ਪੁਰਸਕਾਰ ਦਾ ਐਲਾਨ ਸੰਸਦ ਦੇ ਵਿੱਚੋਂ ਕੀਤਾ ਜਾਂਦਾ ਹੈ, ਸੰਸਦ ਵੱਲੋਂ ਕੀਤਾ ਜਾਂਦਾ ਹੈ, ਚੰਨੀ ਨੂੰ ਸੰਸਦ ਰਤਨ ਪੁਰਸਕਾਰ ਦੇਣ ਦਾ ਐਲਾਨ ਹੁੰਦਾ ਹੈ ਤਾਂ ਸਾਰੇ ਟੀਵੀ ਚੈਨਲਾਂ ਦੇ ਉੱਤੇ charanjit Singh Channi ਨੂੰ ਵਿਖਾਇਆ ਜਾ ਰਿਹਾ ਹੈ ਐਜ ਏ congress ਦੇ member parliament ਲੋਕ ਸਭਾ ਹਲਕਾ ਜਲੰਧਰ ਤੋਂ। ਜਦੋਂ ਚੰਨੀ ਦੇ ਜੀਵਨ ਦੇ ਉੱਤੇ ਝਾਤ ਮਾਰੀ ਜਾਂਦੀ ਹੈ ਤੇ ਕਿਸਮਤ ਤੇ ਬੰਦੇ ਦਾ ਸੰਘਰਸ਼ ਹੈ ਜਿਹੜਾ ਉਹ ਨਾਲੋਂ ਨਾਲ ਚੱਲਦਾ ਹੈ। ਹਾਲਾਂਕਿ ਦੇਸ਼ ਦੇ ਪੰਜਾਬ ਦੇ ਹੀ ਇੱਕ ਹੋਰ ਸੰਸਦ ਮੈਂਬਰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਹੋਰਾਂ ਦਾ ਜਿਹੜਾ ਰਾਜਨੀਤਿਕ ਕੈਰੀਅਰ ਜਾਂ ਉਹਨਾਂ ਦਾ ਐਜ ਏ member parliament ਸਫ਼ਰ ਹੈ ਜਿਹੜਾ ਉਹ ਕਿਤੇ ਉੱਚੇ ਲੈਵਲ ਦਾ, ਕਿਤੇ ਬਹੁਤ ਵੱਡੇ ਲੈਵਲ ਦਾ, ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੂੰ ਯੂ ਐਨ ਓ ਦੇ ਵਿੱਚ, ਜਿਸ ਤਰ੍ਹਾਂ ਉਹਨਾਂ ਨੂੰ ਹੋਰਨਾਂ ਦੇਸ਼ਾਂ ਵਿੱਚ ਇੱਕ ਵਿਸ਼ੇਸ਼ ਕਨਸੈਪਟ ਦੇ ਕੇ ਵਿਦੇਸ਼ਾਂ ਦੇ ਵਿੱਚ ਭੇਜਿਆ ਜਾਂਦਾ, ਬਹੁਤ ਵੱਡਾ ਲੈਵਲ ਕਿਸੇ ਮੈਂਬਰ ਪਾਰਲੀਮੈਂਟ ਦਾ ਇਹ ਹੁੰਦਾ ਹੈ ਜਿਹੜਾ ਡਾਕਟਰ ਅਮਰ ਸਿੰਘ ਦਾ ਇਸ ਵੇਲੇ ਬਣਿਆ ਹੋਇਆ। ਉਹ ਵੀ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦੇ ਨੇ, ਇੱਕ ਦਲਿਤ ਪਰਿਵਾਰ ਦੇ ਵਿੱਚੋਂ, ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਆਉਂਦੇ ਨੇ, ਪਰੰਤੂ ਜਦੋਂ ਸੰਸਦ ਵੱਲੋਂ charanjit Singh Channi ਨੂੰ ਇਹ ਪੁਰਸਕਾਰ ਦਿੱਤਾ ਜਾਂਦਾ ਤੇ ਉਦੋਂ charanjit Singh Channi ਦੇ ਜੀਵਨ ਸੰਘਰਸ਼ ਤੇ ਗੱਲ ਕਰਨ ਨੂੰ ਦਿਲ ਕਰਦਾ।
ਜਦੋਂ ਚਰਨਜੀਤ ਸਿੰਘ ਚੰਨੀ ਦੇ ਜੀਵਨ ਸੰਘਰਸ਼ ਦੀ ਅਸੀਂ ਗੱਲ ਕਰਦੇ ਹਾਂ, ਇੱਕ ਦੁਕਾਨ ਦੇ ਵਿੱਚੋਂ, ਟੈਂਟ ਦੇ ਵਿੱਚੋਂ ਇੱਕ ਐਮਸੀ ਮੁੰਡਾ ਨਿਕਲਦਾ ਹੈ ਤੇ ਉਹ ਤੋਂ ਬਾਅਦ ਖਰੜ ਵਰਗੇ ਸਰਮਾਏਦਾਰ ਨਗਰ ਕੌਂਸਲ ਦਾ ਪ੍ਰਧਾਨ ਬਣਨਾ, ਦੋ ਵਾਰ ਸਰਮਾਏਦਾਰਾਂ ਦੇ ਝੁੰਡ ਦੇ ਵਿੱਚ ਬਹਿ ਕੇ ਬਹੁਤ ਵੱਡੀ ਗੱਲ ਹੁੰਦੀ ਹੈ। ਆਜ਼ਾਦ ਰੂਪ ਵਿੱਚ ਚੋਣ ਲੜਨੀ ਤੇ ਕੈਬਨਿਟ ਮਿਨਿਸਟਰ ਨੂੰ ਹਰਾ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਉਹ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਸੰਸਦ ਮੈਂਬਰ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਉਹਨਾਂ ਨੂੰ ਚਰਨਜੀਤ ਸਿੰਘ ਚੰਨੀ ਦੀ ਐਜ਼ ਏ ਐਮਐਲਏ ਲੋੜ ਹੈ ਤੇ ਚਰਨਜੀਤ ਸਿੰਘ ਚੰਨੀ ਦੀ ਚੰਨੀ ਰਵਨੀਤ ਸਿੰਘ ਬਿੱਟੂ ਦੀ ਲੋੜ ਪੂਰੀ ਕਰਦੇ ਨੇ। ਤੇ ਉਸ ਤੋਂ ਬਾਅਦ ਕਾਂਗਰਸ ਜੁਆਇਨ ਹੁੰਦੀ ਹੈ ਤੇ ਕਾਂਗਰਸ ਵਿੱਚ ਆ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਜਦੋਂ ਅਕਾਲੀ ਭਾਜਪਾ ਦੀ ਦੂਸਰੇ ਟਰਮ ਦੀ ਸਰਕਾਰ ਹੈ, ਉਹਦੇ ਵਿੱਚ ਉਹ ਵਿਰੋਧੀ ਧਿਰ ਦੇ ਲੀਡਰ ਬਣ ਜਾਂਦੇ ਨੇ। ਵਿਰੋਧੀ ਧਿਰ ਦੇ ਨੇਤਾ ਬਣਨ ਤੋਂ ਬਾਅਦ ਉਹਨਾਂ ਦਾ ਪੋਲੀਟੀਕਲ ਸੰਘਰਸ਼ ਰਾਹੁਲ ਗਾਂਧੀ ਦੇ ਰਾਹੀਂ ਸ਼ੁਰੂ ਹੁੰਦਾ ਤੇ ਰਾਹੁਲ ਗਾਂਧੀ ਦੀ ਨਿਗਾਹ ਵਿੱਚ, ਗੁੱਡ ਬੁੱਕ ਵਿੱਚ ਜਦੋਂ ਚਰਨਜੀਤ ਸਿੰਘ ਚੰਨੀ ਆਉਂਦੇ ਨੇ, ਇੱਕ ਸਮਾਂ ਐਸਾ ਵੀ ਆਉਂਦਾ ਜਦੋਂ ਪਾਰਟੀ ਦੀਆਂ ਜ਼ਰੂਰੀ ਮੀਟਿੰਗਾਂ ਵਿੱਚ ਰੁੱਝੇ ਹੁੰਦੇ ਨੇ ਤੇ ਇੱਕ ਵਾਰ ਉਹਨਾਂ ਦਾ ਪੇਪਰ ਹੁੰਦਾ ਹੈ ਤੇ ਰਾਹੁਲ ਗਾਂਧੀ ਆਪਣਾ ਜਹਾਜ਼ ਦੇ ਕੇ, ਕਿਉਂਕਿ ਚਰਨਜੀਤ ਸਿੰਘ ਚੰਨੀ ਪੜ੍ਹਾਈ ਕਰਦੇ ਨੇ, ਆਪਣਾ ਜਹਾਜ਼ ਦੇ ਕੇ ਉਹਨਾਂ ਨੂੰ ਪੇਪਰ ਦੇਣ ਵਾਸਤੇ ਪੰਜਾਬ ਭੇਜਦੇ ਨੇ। ਆਪਣੀ ਪੜ੍ਹਾਈ ਉਹਨਾਂ ਨੇ L L B, M B A ਤੇ ਪੀ ਐਚ ਡੀ ਉਹਨਾਂ ਨੇ ਰਾਜਨੀਤੀ ਵਿੱਚ ਰਹਿੰਦਿਆਂ ਕੀਤੀ, ਸੰਘਰਸ਼ ਕੀਤਾ। ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ ਪਹਿਲੀ ਵਾਰ ਵਜ਼ੀਰ ਵਜੋਂ ਸਹੁੰ ਚੁੱਕਦੇ ਨੇ ਤੇ ਚਰਨਜੀਤ ਸਿੰਘ ਚੰਨੀ ਨੂੰ ਤਕਨੀਕੀ ਸਿੱਖਿਆ ਦਾ ਵਿਭਾਗ ਦਿੱਤਾ ਜਾਂਦਾ ਹੈ। ਤਕਨੀਕੀ ਸਿੱਖਿਆ ਵਿਭਾਗ ਕੋਈ ਬਹੁਤਾ ਕ੍ਰਿਸ਼ਮਾ ਨਹੀਂ ਦਿਖਾ ਸਕਿਆ ਤੇ ਇਸ ਦੌਰਾਨ ਚਰਨਜੀਤ ਸਿੰਘ ਚੰਨੀ ਰਾਹੁਲ ਗਾਂਧੀ ਦੀ ਗੁੱਡ ਬੁੱਕ ਵਿੱਚ ਉਸੇ ਤਰ੍ਹਾਂ ਚੱਲਦੇ ਰਹੇ। ਇੱਕ ਸਮਾਂ ਐਸਾ ਆਇਆ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪੰਜਾਬ ਦੇ ਮੁੱਖ ਮੰਤਰੀ ਵਜੋਂ ਹਟਾਉਣ ਦਾ ਫੈਸਲਾ ਕੀਤਾ ਗਿਆ ਤੇ ਉਦੋਂ doctor Amar Singh member parliament Fatehgarh Sahib ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਵੀ ਚੱਲੀ। ਜਾਣਕਾਰ ਦੱਸਦੇ ਨੇ ਕਿ ਡਾਕਟਰ ਅਮਰ ਸਿੰਘ ਉਹਨਾਂ ਨੇ ਕਿਉਂਕਿ ਸਮਾਂ ਥੋੜਾ ਹੋਣ ਕਰਕੇ ਇੱਕ ਸੂਝਵਾਨ ਤੇ ਦੂਰ ਅੰਦੇਸ਼ ਆਗੂ ਵਾਲਾ ਸਬੂਤ ਦਿੱਤਾ ਤੇ ਉਹ ਇਸ ਦੌੜ ਵਿੱਚੋਂ ਆਪਣੇ ਆਪ ਪਿੱਛੇ ਹਟੇ ਤਾਂ ਪਾਰਟੀ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈ। ਤਿੰਨ ਚਾਰ ਮਹੀਨੇ ਦੀ ਕਾਰਗੁਜ਼ਾਰੀ ਕਾਰਗੁਜ਼ਾਰੀ ਦੌਰਾਨ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਸਾਰੀ ਆਲੋਚਨਾ ਦਾ ਸ਼ਿਕਾਰ ਵੀ ਹੋਣਾ ਪਿਆ ਤੇ ਬਹੁਤ ਸਾਰੀਆਂ ਪ੍ਰਾਪਤੀਆਂ ਤੇ ਉਹਨਾਂ ਵੱਲੋਂ ਕੀਤੇ ਕੰਮਾਂ ਕਰਕੇ ਲੋਕਾਂ ਵਿੱਚ ਪ੍ਰਸ਼ੰਸਾ ਦਾ ਪਾਤਰ ਬਣਨ ਦਾ ਸੁਭਾਗ ਵੀ ਮਿਲਿਆ। ਉਸ ਤੋਂ ਬਾਅਦ ਉਹਨਾਂ ਦੀ ਟਿਕਟ ਨੂੰ ਲੈ ਕੇ ਬੜਾ ਰੌਲਾ ਚੱਲਦਾ ਰਿਹਾ ਤੇ ਕਿਉਂਕਿ ਲੋਕ ਸਭਾ ਹਲਕਾ ਜਲੰਧਰ ਤੋਂ ਟਿਕਟ ਮੰਗਦੇ ਸੀ, ਲੋਕ ਸਭਾ ਹਲਕਾ ਜਲੰਧਰ ਤੋਂ ਚੋਣ ਜਿੱਤਣ ਤੋਂ ਬਾਅਦ ਸੰਸਦ ਦੀ ਸਥਾਈ ਕਮੇਟੀ ਖੇਤੀਬਾੜੀ ਬਾਰੇ ਇੱਕ ਖੇਤ ਮਜ਼ਦੂਰਾਂ ਦੀ, ਖੇਤਾਂ ਦੀ, ਕਿਸਾਨਾਂ ਦੀ, ਉਹਨਾਂ ਦੇ ਜੀਵਨ ਪੱਧਰ ਬਾਰੇ ਇੱਕ ਸਥਾਈ ਕਮੇਟੀ ਬਣਾਈ। ਸਥਾਈ ਕਮੇਟੀ ਦਾ ਚੇਅਰਮੈਨ ਚਰਨਜੀਤ ਸਿੰਘ ਚੰਨੀ ਨੂੰ ਬਣਾ ਦਿੱਤਾ ਜਾਂਦਾ ਹੈ। ਜਦੋਂ ਚਰਨਜੀਤ ਸਿੰਘ ਚੰਨੀ ਨੂੰ ਉਸ ਕਮੇਟੀ ਦਾ ਚੇਅਰਮੈਨ ਬਣਾਇਆ ਜਾਂਦਾ ਹੈ ਤੇ ਸੰਸਦ ਦੇ ਵਿੱਚ ਲੰਮੇ ਸੰਘਰਸ਼ ਤੋਂ ਬਾਅਦ, ਲੰਮੀ ਜਦੋਜਹਿਦ ਤੋਂ ਬਾਅਦ ਆਪਣੀ ਰਿਪੋਰਟ ਪੇਸ਼ ਕਰਦੇ ਨੇ। ਉਸ ਰਿਪੋਰਟ ਨੂੰ ਕੇਂਦਰ ਸਰਕਾਰ ਵੱਲੋਂ ਐਕਸੈਪਟ ਕੀਤਾ ਜਾਂਦਾ ਹੈ ਤੇ ਉਹਦੇ ਉੱਤੇ ਕੰਮ ਕੀਤਾ ਜਾਂਦਾ ਹੈ। ਤੇ ਇਸੇ ਤਰ੍ਹਾਂ ਇੱਕ ਕਮੇਟੀ ਹੋਰ ਦੇ ਵੀ ਉਹ ਮੈਂਬਰ ਹੁੰਦੇ ਨੇ। ਸੰਸਦ ਦੀ ਕਮੇਟੀ ਦੇ ਮੈਂਬਰ ਹੋਣ ਕਰਕੇ ਚਰਨਜੀਤ ਸਿੰਘ ਚੰਨੀ ਦੀ ਕਾਰਗੁਜ਼ਾਰੀ ਅਤੇ ਲੋਕ ਸਭਾ ਵਿੱਚ ਚੰਗੇ ਭਾਸ਼ਣ, ਚੰਗੀ ਤਕਰੀਰ, ਲੋਕ ਸਭਾ ਵਿੱਚ ਚੰਗੀ ਆਵਾਜ਼ ਬੁਲੰਦ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਦੇਸ਼ ਲੈਵਲ ਦੀ ਰਾਜਨੀਤੀ ਵਿੱਚ sansadratan ਦਾ ਪੁਰਸਕਾਰ ਆ ਜਿਹੜਾ ਉਹ ਅੱਜ ਮਿਲਣਾ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਸੰਸਦ ਰਤਨ ਪੁਰਸਕਾਰ ਮਿਲਣ ਨਾਲ ਕੀ ਪੰਜਾਬ ਦੀ ਰਾਜਨੀਤੀ ਵਿੱਚ ਉਹਨਾਂ ਦਾ ਸਥਾਨ ਉੱਚਾ ਹੋ ਜਾਵੇਗਾ? ਕੀ ਪੰਜਾਬ ਦੀ ਰਾਜਨੀਤੀ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਵੱਡਿਆਂ ਕਰ ਦਿੱਤਾ ਜਾਵੇਗਾ? ਕੀ ਚਰਨਜੀਤ ਸਿੰਘ ਚੰਨੀ ਪੰਜਾਬ ਦੀ ਰਾਜਨੀਤੀ ਵਿੱਚ, ਜਿਸ ਤਰ੍ਹਾਂ ਦੀ ਧੜੇਬੰਦੀ ਪੰਜਾਬ congress ਦੀ ਇਸ ਵੇਲੇ ਚੱਲ ਰਹੀ ਹੈ, ਜਿਸ ਤਰ੍ਹਾਂ ਲੋਕ ਸਭਾ ਹਲਕਾ ਲੁਧਿਆਣਾ ਅਧੀਨ ਪੱਛਮੀ ਹਲਕੇ ਦੀ ਜਿਮਨੀ ਚੋਣ ਹੋ ਰਹੀ ਹੈ ਤੇ ਉੱਥੇ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹਾਲ ਦੀ ਘੜੀ ਨਹੀਂ ਜਾ ਰਹੇ, ਉੱਥੇ ਚਰਨਜੀਤ ਸਿੰਘ ਚੰਨੀ ਸਾਰਾ ਕੁਝ ਦੇਖ ਰਹੇ ਨੇ, ਕਿ ਚਰਨਜੀਤ ਸਿੰਘ ਚੰਨੀ ਵੱਡੇ ਕਰ ਦਿੱਤੇ ਜਾਣਗੇ? ਇਹ ਸਵਾਲ ਹੈ ਜਿਹੜਾ ਇਹ ਅਸੀਂ ਆਉਣ ਵਾਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਇੰਨਾ ਹੀ। ਚਰਨਜੀਤ ਸਿੰਘ ਚੰਨੀ ਨੂੰ ਦੇਸ਼ ਦਾ ਸੰਸਦ ਰਤਨ ਪੁਰਸਕਾਰ ਆ ਜਿਹੜਾ ਉਹ ਮਿਲਣ ਨਾਲ ਇੱਕ ਤਰ੍ਹਾਂ ਦੀ ਖੁਸ਼ੀ ਹੈ ਜਿਹੜੀ ਖਾਸ ਕਰਕੇ ਜਲੰਧਰ ਦੇ ਲੋਕਾਂ ਵਿੱਚ, ਖਾਸ ਕਰਕੇ ਚਮਕੌਰ ਸਾਹਿਬ ਇਲਾਕੇ ਵਿੱਚ, ਖਾਸ ਕਰਕੇ ਦੇਸ਼ ਦੇ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਸੰਘਰਸ਼ ਦੇ ਵਿੱਚੋਂ ਉੱਭਰਦੇ ਹੋਏ ਦੇਖਿਆ, ਇਹ ਉਹਨਾਂ ਲੋਕਾਂ ਨੂੰ ਖਾਸ ਤੌਰ ਤੇ ਖੁਸ਼ੀ ਹੈ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।